ਲਾਅ ਐਂਡ ਆਰਡਰ ਸਭ ਤੋਂ ਇੰਪੋਰਟੈਂਟ ਜੇ ਦੋ ਮੁੱਦੇ ਸਮਝੇ ਜਾਂਦੇ ਕਿਸੇ ਸਟੇਟ ਦੀ ਤਰੱਕੀ ਵਾਸਤੇ, ਉਹ ਲਾਅ ਐਂਡ ਆਰਡਰ ਹੈ ਔਰ ਉਸ ਤੋਂ ਬਾਅਦ ਇਨਫਰਾਸਟ੍ਰਕਚਰ। ਜੇ ਸੂਬੇ 'ਚ ਅਮਨ ਸ਼ਾਂਤੀ ਕਾਨੂੰਨ ਨਹੀਂ, ਉਹ ਸੂਬੇ 'ਚ ਕਦੇ ਵੀ ਇਨਵੈਸਟਮੈਂਟ ਜਾਂ ਉਹ ਸੂਬਾ ਤਰੱਕੀ ਨਹੀਂ ਕਰ ਸਕਦਾ। ਅੱਜ ਮਈ ਦਾ ਮਹੀਨਾ ਚੱਲ ਰਿਹਾ, ਹਲੇ ਕੰਪਲੀਟ ਨਹੀਂ ਹੋਇਆ, ਹਲੇ ਛੱਬੀ ਤਰੀਕ ਹੈ, ਮਗਰ ਮਈ ਮਹੀਨੇ ਕੱਲੇ 'ਚ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ 'ਚ ਕੋਈ ਬੱਤੀ ਪੈਂਤੀ ਮੌਤਾਂ ਤੁਸੀਂ ਆਪ ਪ੍ਰੈਸ ਨੇ ਰਿਪੋਰਟ ਕਰਤੀ ਹੈ। ਸਭ ਤੋਂ ਪਹਿਲਾਂ ਤਾਂ ਚਾਹੇ ਉਹ ਇੰਟਰ ਗੈਂਗ ਰਾਈਵਲਰੀ ਸੀ, ਉਹ ਵੀਡੀਓ ਰੈਡੀ ਰੱਖਿਓ ਜੀ, ਕਿਵੇਂ ਸ੍ਰੀ ਦਰਬਾਰ ਸਾਹਿਬ ਦੇ ਨੇੜੇ। ਗੱਲ ਇਹ ਨਹੀਂ ਕਿ ਤੁਸੀਂ ਪੁਲਿਸ ਇੰਨੀ ਗੱਲ ਕਹਿ ਕੇ ਆਪਦਾ ਪੱਲਾ ਝਾੜ ਲੂ ਕਿ ਇਹ ਤਾਂ ਜੀ ਗੈਂਗ ਰਾਈਵਲਰੀ ਹੈ। ਤੁਸੀਂ ਹਾਲਾਤ ਵੇਖੋ ਕਿ ਪੁਲਿਸ ਦਾ ਡਰ ਹੀ ਨਹੀਂ ਕਿਸੇ ਨੂੰ। ਸ਼ਰੇਆਮ ਇੱਕ ਬੰਦਾ ਅੱਗਿਓਂ ਆ ਰਿਹਾ, ਭੀੜੀ ਜਿਹੀ ਬਾਜ਼ਾਰ ਹੈ, ਤੇ ਦੂਜੇ ਨੂੰ ਉਹ ਗੋਲੀ ਮਾਰਦਾ ਤੇ ਉੱਥੇ ਮੌਤ ਹੋ ਜਾਂਦੀ। ਉੱਥੇ ਕਿਸੇ ਹੋਰ ਦੀ ਵੀ, ਬਾਈਸਟੈਂਡਰ ਦੀ ਵੀ ਹੋ ਸਕਦੀ ਸੀ। ਔਰ ਕੱਲ੍ਹ ਵੀ ਜੋ ਵਾਕਿਆ ਹੋਇਆ, ਔਰ ਮੈਂ ਜਿਹੜੀ ਤੀਹ ਪੈਂਤੀ ਮੌਤਾਂ ਕਹੀਆਂ ਨੇ, ਉਹ ਮੈਂ ਤਾਂ ਕਹਿ ਰਿਹਾ ਕਿ ਤੁਸੀਂ ਪਿਛਲੇ ਸਮੇਂ 'ਚ ਵੇਖੋ, ਆ ਲਿਕਰ ਟ੍ਰੈਜੇਡੀ ਜਿਹੜੀ ਹੂਚ ਟ੍ਰੈਜੇਡੀ ਹੋਈ ਆ, ਉਹਦੇ 'ਚ ਵੀ ਸਰਕਾਰ ਹਰਕਤ 'ਚ ਮਗਰੋਂ ਆ ਰਹੀ ਹੈ। ਔਰ ਇੱਕ ਇਹਨਾਂ ਦਾ ਪੱਕਾ ਹੀ ਪੇਟੈਂਟ, ਇਹ ਪੇਟੈਂਟ ਹੀ ਕਰਾ ਲੈਣ ਉਹ ਲਫ਼ਜ਼ ਮੁਸਤੈਦੀ। ਮੁਸਤੈਦੀ ਇਹਨਾਂ ਨੂੰ ਬਾਅਦ 'ਚ ਹੀ ਚੇਤੇ ਆਉਂਦੀ ਹੈ। ਤੀਹ ਪੈਂਤੀ ਬੰਦੇ ਉਹਦੇ 'ਚ ਮਰ ਗਏ ਔਰ ਉਹਦੇ 'ਚ ਵੀ ਫਿਰ ਮੁੱਖ ਮੰਤਰੀ ਸਾਹਿਬ ਨੂੰ ਮਜਬੂਰਨ ਭੱਜ ਕੇ ਇੱਥੇ ਆਏ, ਕਿਉਂਕਿ ਇੰਨੀ ਸਿਆਸਤ ਕੀਤੀ ਸੀ ਜਦੋਂ ਕਾਂਗਰਸ ਵੇਲੇ ਮੌਤਾਂ ਹੋਈਆਂ ਸਨ। ਮਗਰ ਨਲਾਇਕੀ ਕੀਹਦੀ? Who is to blame? ਕਿ ਇਲੀਗਲ ਸ਼ਰਾਬ ਦੀ ਵਿਕਰੀ, ਨਕਲੀ ਸ਼ਰਾਬ ਦੀ ਵਿਕਰੀ ਕੀ ਸਿਟੀਜ਼ਨਸ ਨੇ ਰੋਕਣੀ ਹੈ, ਲੋਕਾਂ ਨੇ ਰੋਕਣੀ ਹੈ? ਨਹੀਂ ਭਾਈ, this is policing. ਔਰ ਕੱਲ੍ਹ ਵੀ ਤੁਸੀਂ ਹਾਲ ਵੇਖੋ ਕਿ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਐਜ਼ ਵੀ ਸਪੀਕ ਹੁਣੇ ਉਹ ਵਿਚਾਰਾ ਪੁਰਾਣੇ ਤੇ ਪਾਟੇ ਨੋਟ ਬਦਲਣ ਦਾ ਕੇਸ ਆ ਵੀਡੀਓ ਵਿਖਾ ਰਿਹਾ। ਹਾਲ ਗੇਟ ਤੋਂ ਬਿਜ਼ੀ ਥਾਂ ਦੱਸ ਦਿਓ ਕਿਹੜਾ। ਹਾਲ ਗੇਟ ਤੋਂ ਉਹ ਏਰੀਆ ਜਿੱਥੋਂ ਲੋਕਾਂ ਨੇ ਸ੍ਰੀ ਹਰਿਮੰਦਰ ਸਾਹਿਬ ਅੱਗੇ ਜਾਣਾ, ਮੋਸਟ ਵਿਜ਼ਿਟਡ ਏਰੀਆ, ਤੇ ਪੁਲਿਸ ਉੱਥੇ ਨਹੀਂ ਸਿਕਿਉਰਿਟੀ ਪ੍ਰੋਵਾਈਡ ਕਰ ਸਕ ਰਹੀ। ਕੱਲ੍ਹ ਛੇਹਰਟਾ ਸਾਹਿਬ 'ਚ ਐਤਵਾਰ ਦਾ ਦਿਨ ਵੈਸੇ ਹੀ ਗੁਰੂ ਘਰਾਂ 'ਚ ਸੰਗਤ ਬਹੁਤ ਵੱਡੀ ਗਿਣਤੀ 'ਚ ਜਾਂਦੀ ਹੈ, ਮਗਰ ਜਿਹੜਾ ਫੁੱਟਫਾਲ ਹੈ, ਜਿਹੜੀ ਗਿਣਤੀ ਹੈ ਸੰਗਤ ਦੀ, ਉਹ ਛੇਹਰਟਾ ਸਾਹਿਬ 'ਚ ਐਤਵਾਰ ਦੇ ਦਿਨ ਹੋਰ ਵੱਧ ਜਾਂਦੀ ਹੈ। ਤੇ ਤੁਸੀਂ ਇਹ ਹਿਸਾਬ ਲਾਓ ਕਿ ਕਮਿਸ਼ਨਰ ਆਫ ਪੁਲਿਸ ਇਹ ਜ਼ਰੂਰ ਦੱਸਣ ਕਿ ਉਹ ਕਿੱਥੇ ਸੁੱਤੇ ਸੀ, ਕਿਉਂਕਿ ਜਿਹੜਾ ਸਾਡਾ ਕਾਉਂਸਲਰ ਸਾਹਿਬ ਮਾਰਿਆ ਗਿਆ ਉਹਦੇ ਤੇ ਉਹ ਸ੍ਰੀ ਛੇਹਰਟਾ ਸਾਹਿਬ ਦਰਬਾਰ ਉੱਥੇ ਮੱਥਾ ਟੇਕ ਕੇ ਗੁਰੂ ਘਰ 'ਚ ਬਾਹਰ ਆਇਆ, ਔਰ ਉਸ ਵੇਲੇ ਜਦੋਂ ਗੋਲੀਆਂ ਚੱਲੀਆਂ ਨੇ, ਚਾਰ ਪੰਜ ਗੋਲੀਆਂ ਚੱਲੀਆਂ, ਉਹਦੇ ਸਿਰ 'ਚ ਵੱਜੀ ਹੈ ਗੋਲੀ। ਗੋਲੀ ਚਲਾਉਣ ਵਾਲਿਆਂ ਦਾ ਬੇਖੌਫ, ਪੁਲਿਸ ਦਾ ਡਰ ਕੋਈ ਨਹੀਂ। ਪੁਲਿਸ ਸੀ ਕਿੱਥੇ? ਸਾਨੂੰ ਜ਼ਰੂਰ ਇਸ ਗੱਲ ਦੀ ਦੱਸਿਓ, ਕਿਉਂਕਿ ਜੇ ਪੁਲਿਸ ਹੁੰਦੀ ਤੇ ਕਿਸੇ ਨੇ ਇਹੋ ਜਿਹੀ ਹਿੰਮਤ ਨਹੀਂ ਕਰਨੀ ਸੀ। ਔਰ ਗੁਰੂ ਘਰ ਜਿਹੜਾ ਮੋਸਟ ਵਿਜ਼ਿਟਡ ਏਰੀਆ, ਚਾਹੇ ਉਹ ਦਰਬਾਰ ਸਾਹਿਬ, ਔਰ ਪੁਲਿਸ ਦੀ ਨਲਾਇਕੀ ਕਿੰਨੀ ਹੈ ਇਹ ਦੱਸਣ ਦੀ ਲੋੜ ਨਹੀਂ। ਜੋ ਉਹ ਨਰੈਣ ਨਰੈਣੂ ਵੇਲੇ ਹੋਇਆ ਸੀਗਾ, ਨਰੈਣ ਚੌੜੇ ਵੇਲੇ ਚੁਰਾਸੀ 'ਚ ਜਾਂ ਦਰਬਾਰ ਸਾਹਿਬ 'ਚ ਗੋਲੀ ਚੱਲੀ ਆ ਜਾਂ ਹੁਣ ਚੱਲੀ ਆ, ਮਗਰ how can the police say ਕਿ ਅਸੀਂ ਬੜੇ ਮੁਸਤੈਦ ਸੀ? ਔਰ ਕੱਲ੍ਹ ਵੀ ਪ੍ਰੈਸ ਕਾਨਫਰੰਸ ਕੌਣ ਕਰ ਰਿਹਾ? ਇੱਕ ਵਾਲੀਆ ਸਾਹਿਬ ਤੇ ਦੂਜਾ ਉਹ ਹਰਪਾਲ ਸਿੰਘ ਐਸਪੀ, ਜਿਹਦਾ ਅੱਗੇ ਪਹਿਲਾਂ ਜੱਫੀਆਂ ਪਾਉਣ ਡਿਆ, ਜਿਹਨੇ ਗੋਲੀ ਚਲਾਈ ਸੀ ਉਦੋਂ ਦਰਬਾਰ ਸਾਹਿਬ ਤੇ। ਤੇ ਫਿਰ ਕੀ ਤੁਸੀਂ ਕਹੋਗੇ ਕਿ ਪੁਲਿਸ ਦੀ ਮਿਲੀ ਭੁਗਤ ਹੈ ਕਿ ਪੁਲਿਸ ਮੁਸਤੈਦ ਹੈ? ਔਰ ਤੁਸੀਂ ਇਹ ਗੱਲ ਵੇਖੋ ਕਿ ਵੈਸੇ ਸੀਪੀ ਸਾਹਿਬ ਦੀ ਵੀ ਕਮਾਲ ਹੀ ਹੈ। ਪਹਿਲਾਂ ਤਾਂ ਜਦੋਂ ਬੰਬ ਡਿੱਗਦੇ ਸਨ ਉਦੋਂ ਕਹਿੰਦੇ ਸੀ ਟਾਇਰ ਪਾਟ ਗਿਆ ਜੀ, ਕਦੇ ਰੇਡੀਏਟਰ ਪਾਟ ਗਿਆ ਜੀ। ਉਹਨਾਂ ਨੂੰ ਮਹੀਨਾ ਲੱਗ ਗਿਆ ਇਹ ਸਮਝਣ ਵਾਸਤੇ ਹੀ ਕਿ ਇਹ ਬੰਮ ਚੱਲਦੇ ਆ, ਇਹ ਰੇਡੀਏਟਰ ਤੇ ਟਾਇਰ ਨਹੀਂ ਪਾਟਣ ਦੇ। ਮੇਰੇ ਵੀਰੋ, ਉਸੇ ਤਰ੍ਹਾਂ ਅੱਜ ਦੀ ਫੁਰਤੀ ਵੇਖੋ, ਕਹਿੰਦੇ ਜੀ ਪੁਲਿਸ ਨੇ ਅੱਠਾਂ ਘੰਟਿਆਂ 'ਚ ਕੇਸ ਸੋਲਵ ਕਰ ਦਿੱਤਾ।